Ajnala ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਤਾਜ਼ਾ ਮਿਸਾਲ ਪਿੰਡ ਨੰਗਲ ਵੰਜਾਵਾਲਾ ਤੋਂ ਦੇਖਣ ਨੂੰ ਮਿਲੀ, ਜਿੱਥੇ ਚੋਰਾਂ ਨੇ ਸੇਵਾ ਮੁਕਤ ਫੌਜੀ ਦੇ ਘਰ ਨੂੰ ਨਿਸ਼ਾਨਾ ਬਣਾਇਆ ਤੇ ਘਰ ਦੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਤੇ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਘਟਨਾ ਤੋਂ ਬਾਅਦ ਸੇਵਾ ਮੁਕਤ ਫੌਜੀ ਜਸਪਾਲ ਸਿੰਘ ਦੇ ਵੱਲੋਂ ਪੁਲਿਸ ਨੂੰ ਇਸ ਦੀ ਖਬਰ ਦਿੱਤੀ ਗਈ ਤੇ ਦੱਸਿਆ ਗਿਆ ਕਿ ਬੀਤੇ ਦਿਨੀ ਉਹ ਆਪਣੀ ਦੁਕਾਨ ਅਤੇ ਡੈਰੀ ਬੰਦ ਕਰਕੇ ਦੂਸਰੇ ਘਰ ਵਿੱਚ ਪਰਿਵਾਰ ਸਮੇਤ ਸੁੱਤਾ ਪਿਆ ਸੀ। ਅਗਲੇ ਦਿਨ ਜਦ ਉਸਨੇ ਸਵੇਰੇ ਆ ਕੇ ਵੇਖਿਆ ਤਾਂ ਦੁਕਾਨ ਤੇ ਡੈਰੀ ਵਾਲੇ ਘਰ ਦੀਆਂ ਕੱਚ ਦੀਆਂ ਖਿੜਕੀਆਂ ਟੁੱਟੀਆਂ ਹੋਈਆਂ ਸਨ। ਹਾਲਾਤ ਵੇਖ ਕੇ ਜਦੋਂ ਉਹ ਘਰ ਅੰਦਰ ਦਾਖਲ ਹੋਏ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਚੋਰਾਂ ਨੇ ਕਮਰੇ ਵਿੱਚ ਪਈ ਅਲਮਾਰੀ ਦਾ ਤਾਲਾ ਤੋੜ ਕੇ ਉਸ ਵਿੱਚ ਪਏ ਲਗਭਗ ਤਿੰਨ ਲੱਖ ਰੁਪਏ, ਛੇ ਤੋਲੇ ਸੋਨੇ ਦੇ ਗਹਿਣੇ, ਖਸਖਸ ਅਤੇ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਦਿੱਤਾ ਸੀ। ਐਨਾ ਹੀ ਨਹੀਂ, ਘਰ ਦੇ ਵਿੱਚ ਖੂਨ ਵੀ ਖਿਲਰਿਆ ਪਿਆ ਸੀ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਚੋਰਾਂ ਨੇ ਜਦ ਖਿੜਕੀਆਂ ਤੋੜੀਆਂ ਤਾਂ ਕੱਚ ਵੱਜਣ ਕਾਰਨ ਉਹਨਾਂ ਦੇ ਸੱਟਾਂ ਵੀ ਲੱਗੀਆਂ ਨੇ। ਪੀੜਤ ਸੇਵਾ ਮੁਕਤ ਫੌਜੀ ਨੇ ਪ੍ਰਸ਼ਾਸਨ ਦੇ ਕੋਲੋਂ ਤੁਰੰਤ ਕਾਰਵਾਈ ਕਰਨ ਅਤੇ ਚੋਰਾਂ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਾਂਜੀ ਭਾਜੀ, ਕੀ ਨਾਮ ਹੈ, ਕੀ ਗੱਲਬਾਤ ਹੋਈ ਸਾਰੀ?
ਮੇਰਾ ਪਿੰਡ ਨੰਗਲ ਵਾਲਾ, ਮੇਰਾ ਜਸਪਾਲ ਸਿੰਘ ਸਨ of Nadir Singh, ਪਿੰਡ ਨੰਗਲ ਵੰਜਾਂ ਵਾਲਾ।
ਕੀ ਗੱਲ ਹੋਈ, ਚੋਰੀ ਕਿਵੇਂ ਹੋਈ ਸਾਰੀ?
ਚਰੀ ਜੀ, ਇੱਥੇ ਨੌ ਵਜੇ ਤੱਕ ਅਸੀਂ ਕੰਮ ਕਰਦੇ ਹਾਂ ਦੁੱਧ ਦਾ, ਡੇਅਰੀ ਦਾ ਕੰਮ ਕਰਕੇ ਰਾਤ ਨੂੰ ਘਰ ਨੂੰ ਚੱਲ ਜੀਦਾ ਤੇ ਇੱਥੇ ਪੱਕਾ ਲੋਕ ਲੱਗੇ, ਸਭ ਕੁਝ ਲੱਗਾ ਹੁੰਦਾ ਜੀ। ਤੇ ਸਾਨੂੰ ਇਹ ਨਹੀਂ ਪਤਾ ਰਾਤ ਬਾਰਾਂ ਇੱਕ ਵਜੇ ਬੰਦੇ ਆ ਕੇ ਪਿੱਛੋਂ ਦੇ ਸ਼ੀਸ਼ੇ ਤੋੜ ਕੇ, ਇੱਕ ਸ਼ੀਸ਼ਾ ਤੋੜਿਆ, ਫਿਰ ਦੂਜਾ ਤੋੜਿਆ, ਤੀਜਾ ਤੋੜਿਆ, ਪੈ ਵਿੱਚੋਂ ਸਮਾਨ ਕੱਢ ਕੇ, ਜੋ ਸਮਾਨ ਕੱਢ ਕੱਢ ਕੇ ਆਪਣੇ ਘਰੋਂ ਲੈ ਕੇ ਪਿਛਾਂਹ ਨੂੰ ਬੈਕ ਸਾਈਡ 'ਤੇ। ਤੇ ਸਾਨੂੰ ਦਿਨੇ ਅਸੀਂ ਆਏ ਪੰਜ ਵਜੇ ਨਾਲ ਤੇ ਆ ਕੇ ਵੇਖਿਆ ਤੇ ਸਭ ਕੁਝ ਸਮਾਨ ਇੱਥੇ ਕੋਈ ਵੀ ਨਹੀਂ ਰਹਿ ਗਿਆ ਇੱਥੇ।
ਕਿਹੜਾ ਕਿਹੜਾ ਸਮਾਨ ਚੋਰੀ ਹੋਇਆ ਸਾਰੀ?
ਸਮਾਨ ਦੀ ਪਹਿਲਾਂ ਢਾਈ ਤਿੰਨ ਲੱਖ ਰੁਪਏ ਦੀ ਮੇਰੀ ਪੇਮੈਂਟ ਸੀ ਦੁੱਧ ਦੀ ਡੇਅਰੀ ਦੀ, ਉਹ ਲੈ ਗਏ। ਛੇ ਤੋਲੇ ਸੋਨਾ ਸੀ, ਉਹ ਚੁੱਕ ਲੈ ਗਏ। ਬਾਰਾਂ ਤੇਰਾਂ ਹਜ਼ਾਰ ਮੇਰਾ ਸਮਾਨ ਸੀ ਇੱਥੇ ਜੀ, ਖਸਖਾਸ ਤੇ ਲਾਚੀਆਂ ਤੇ ਬੜੇ ਕੀਮਤੀ ਸਮਾਨ ਜਿਹੜਾ ਮੈਂ ਖੰਡ, ਬਦਾਮ ਗਿਰੀਆਂ ਆਪਣੇ ਘਰ ਬੁਢਾਪੇ ਵਾਸਤੇ, ਆਪਣੇ ਸਰੀਰ ਵਾਸਤੇ ਰੱਖਿਆ ਸੀ, ਉਹ ਵੀ ਲੈ ਗਏ। ਚਾਹ ਪੱਤੀ ਵੀ ਚੁੱਕ ਕੇ ਲੈ ਗਏ ਤੇ ਉਹ ਬੈੱਡ ਵਿੱਚ ਸਮਾਨ ਪਿਆ ਸੀ, ਢਾਈ ਤਿੰਨ ਲੱਖ ਦਾ ਕੱਪੜਾ ਪਿਆ ਸੀ, ਅਹ ਪੌਣੇ ਦੋ ਲੱਖ ਦਾ ਕੱਪੜਾ ਪਿਆ ਸੀ, ਉਹ ਵੀ ਲੈ ਗਏ ਚੁੱਕ ਕੇ।
ਕਿੰਨਾ ਕੁ ਨੁਕਸਾਨ ਹੋਇਆ ਸਰ ਤੁਹਾਡਾ?
ਮੇਰੇ ਸਾਰਾ ਸੱਤ ਅੱਠ ਲੱਖ ਦਾ ਨੁਕਸਾਨ ਹੋਇਆ ਜੀ।
ਪਹਿਲੀ ਵਾਰੀ ਹੋਈ ਚੋਰੀ ਕਿ ਹੋ ਪਹਿਲਾਂ ਚ?
ਪਹਿਲੀ ਪਹਿਲੀ ਵਾਰੀ ਚੋਰੀ ਹੋਈ।
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਦੱਸਿਆ ਜੀ ਤੇ ਉਹ ਕੰਪਲੇਂਟ ਲਿਖਾਈ ਉਹਨਾਂ ਨੂੰ, ਅਹ ਦਿਖਾ ਦਿੱਤੀ ਤੇ ਪੁਲਿਸ ਨੇ ਇੱਕ ਵਾਰੀ ਆ ਕੇ ਵੀਡੀਓ ਬਣਾਈ ਆ। ਉਹ ਤੋਂ ਬਾਅਦ ਆਉਂਦੇ ਆਉਂਦਿਆਂ ਤੇ ਟਾਈਮ ਨਹੀਂ ਹੈਗਾ, ਟਾਈਮ ਨਹੀਂ, ਤੇ ਹੁਣ ਤੱਕ ਕਹਿੰਦੇ ਆਉਂਦੇ ਆ, ਅਜੇ ਤੱਕ ਪਹੁੰਚੇ ਨਹੀਂ ਅਜੇ ਤੱਕ।
ਕੀ ਮੰਗ ਕੀ ਕਰਦੇ?
ਮੰਗ ਕਰ ਸਾਨੂੰ ਸਾਫ਼ ਹੋਣਾ ਚਾਹੀਦਾ, ਬੰਦੇ ਜਿਹੜੇ ਹੈਗੇ ਉਹ ਸਾਨੂੰ ਪਤਾ ਲੱਗਿਆ ਜੀ ਬੰਦਿਆਂ ਦਾ ਵੀ।
ਲੱਗਾ ਪਤਾ ਕਿਹੜੇ ਬੰਦੇ, ਕੌਣ ਹੋ ਸਕਦੇ?
ਹਾਂਜੀ, ਬੰਦੇ ਜੀ ਇੱਕ ਜਿਹੜਾ ਮੇਰੇ ਕੰਮ ਕਰਦੀ ਘਰ ਦਾ, ਉਹਨੂੰ ਘਰ ਦਾ ਪੀਸ ਸੀ ਤੇ ਉਹਨੇ ਆਪਣੇ ਘਰ ਦੇ ਨਾਲ ਰਲ ਕੇ ਤੇ ਉਹਨੇ ਅੱਗਾ ਬੰਦੇ ਇਹਨਾਂ ਦੇ ਨਾਲ ਰਲ ਕੇ ਤੇ ਉਹਦਾ ਨਾਂ ਹੈਗਾ ਇੱਕ ਇਹ ਚੁੰਮਾ, ਇੱਕ ਉਹਦੀ ਘਰ ਦੀ, ਇੱਕ ਦਾ ਭਰਾ ਬੰਦੂ, ਇੱਕ ਹੈਗਾ ਮ- ਮਾਣੂ, ਮਾਣੂ ਕਿਹਦਾ ਮਾਨੂ। ਇੱਕ ਆ ਨਾਲ ਲਿਖਾਇਆ ਪੁਲਿਸ ਨੂੰ, ਮਾਨੂ ਨਾਲ ਲਿਖਾਇਆ, ਲਿਸ਼ਕੀ ਦਾ ਨਾਲ ਲਿਖਾਇਆ, ਇੱਕ ਜੋਗਿੰਦਰ ਦੇ ਮੁੰਡੇ ਦਾ ਨਾਲ।
ਤੁਸੀਂ ਦੱਸਿਆ ਪੁਲਿਸ ਨੂੰ ਨਾ ਇਹਨਾਂ ਦੇ? ਪੁਲਿਸ ਨੇ ਕੋਸ਼ਿਸ਼ ਕੀਤੀ ਇਹਨਾਂ ਨੂੰ ਕੋਈ?
ਅੱਜ ਪੁਲਿਸ ਪਹੁੰਚੀ ਨਹੀਂ, ਪਹੁੰਚ- ਚੁੱਕਿਆ ਨਹੀਂ ਉਹਨਾਂ ਨੂੰ।
ਕੀ ਮੰਗ ਕੀ ਕਰਦੇ?
ਮੰਗੀ ਨੂੰ ਚੁੱਕੇ ਨਾਲ ਇਨਸਾਫ ਮੇਰਾ ਦਵਾਈ ਤੱਕ ਦਿੱਤਾ ਜਾਵੇ।
ਚਲੋ, ਇਹ ਮਾਮਲਾ ਜਿਹੜਾ ਫੌਜੀ ਘਰ ਚੋਰੀ ਹੋਈ ਜੀ?
ਇਹ ਮੇਰੇ ਨੋਟਿਸ 'ਚ ਕੱਲ੍ਹ ਹੀ ਅਜੇ ਆਇਆ ਸੀਗਾ ਕਿ ਉਹਨਾਂ ਦੇ ਨਾ ਅਹ, ਖਾਲੀ ਹੀ ਘਰ ਜਿਹੜਾ ਵੀ ਥੋੜਾ ਜਿਹਾ ਆਪ ਉਹ ਉਹਨਾਂ ਦੀ ਰਿਹਾਇਸ਼ ਹਟਵੀਂ ਆ ਤੇ ਉਹਨਾਂ ਦੀ ਸ਼ਾਪ ਦੇ ਮਗਰ ਜਿਹੜਾ ਘਰ ਆ, ਉੱਥੋਂ ਕੋਈ ਨਾਮਲੂਮ ਵਿਅਕਤੀ ਜਿਹੜੇ ਆ ਉਹ ਕੁਝ ਉਹਨਾਂ ਦਾ ਜਿਊਲਰੀ ਤੇ ਕੁਝ ਨਕਦੀ ਜਿਹੜੀ ਆ ਚੋਰੀ ਕਰਕੇ ਲੈ ਕੇ ਗਏ ਆ। ਤੇ ਏਐਸਆਈ ਗੁਰਮੀਤ ਸਿੰਘ ਨੂੰ ਮੈਂ ਮੌਕੇ ਤੇ ਭੇਜਿਆ ਸੀਗਾ, ਉਹ ਸਾਰੀ ਉਹਦੀ ਜਿਹੜੀ ਆ ਮੌਕੇ ਦੀ ਕਾਰਵਾਈ ਕਰ ਆਇਆ ਵਾ। ਅਸੀਂ ਅਹ, ਅਜੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਜਿਹੜੇ ਅਕਿਊਜ਼ਡ ਆ, ਅਸੀਂ ਉਹ ਟਰੇਸ ਕਰ ਲਏ ਹੋਏ ਆ ਉਹਨਾਂ ਨੂੰ, ਅਸੀਂ ਉਹ ਭੱਜੇ ਹੋਏ ਘਰੋਂ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਕਰਾਂਗੇ ਤੇ ਇਹਦੇ 'ਚ ਜਿਹੜਾ ਹੈਗਾ ਵਾ ਰਿਕਵਰੀ ਕਰਕੇ ਤੇ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਊਗਾ।